ਅੱਜ ਇਹਨਾਂ ਨੇ ਬਦਲਾਅ ਲਿਆਂਦਾ, ਇਹਨਾਂ ਨੇ ਪੰਜਾਬ ਦੇ ਹਾਲਾਤ ਬਣਾਏ ਆ ਜੀ, ਉਹਦੇ ਉੱਤੇ ਹਰ ਸਿੱਖ ਤਾਂ ਦੁਖੀ ਹੈ, ਹਰ ਪੰਜਾਬੀ ਦੁਖੀ ਹੈ ਜੀ, ਕਿਉਂਕਿ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਇਹਨਾਂ ਨੇ ਕਰ ਦਿੱਤਾ ਜੀ। ਅੱਜ ਪੰਜਾਬ ਨਸ਼ਿਆਂ 'ਚ ਗਲਤਾਨ ਹੈ। ਅੱਜ ਪੰਜਾਬ 'ਚ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਨਹੀਂ ਜੀ। ਕਰਪਸ਼ਨ ਦਾ ਬੋਲਬਾਲਾ ਵਾ ਜੀ। ਕੋਈ ਡਿਵੈਲਪਮੈਂਟ ਨਹੀਂ ਗੀ। ਕਰਜ਼ੇ ਦੀ ਪੰਡ ਜਿਹੜੀ ਆ, ਉਹ ਦਿਨੋਂ ਦਿਨ ਇਹਨਾਂ ਨੇ ਭਾਰੀ ਕਰ ਦਿੱਤੀ ਆ ਜੀ। ਸਰਕਾਰੀ ਜ਼ਮੀਨਾਂ ਜਾਇਦਾਦਾਂ ਵੇਚ-ਵੇਚ ਕੇ ਪਾਰਟੀਆਂ ਕਿੰਨੀ ਕੁ ਦੇਰ ਚੱਲ ਸਕਦੀਆਂ ਹੁੰਦੀਆਂ? ਜੇ ਘਰ ਵੇਚ ਕੇ ਤੁਸੀਂ ਕਹੋ ਵੀ ਪਰਿਵਾਰ ਅੱਗੇ ਵਧ ਸਕਦਾ, ਉਹ ਕਦੀ ਨਹੀਂ ਵਧ ਸਕਦਾ, ਜਦੋਂ ਘਰ ਹੀ ਵੇਚਣ ਲੱਗ ਪਏ ਜੀ। ਸੋ ਇਹ ਬੜੀ ਚਿੰਤਾ ਦਾ ਵਿਸ਼ਾ। ਜਿੱਥੋਂ ਤੱਕ ਦਿੱਲੀ ਦਾ ਸੰਬੰਧ ਆ, ਦਿੱਲੀ ਨੇ ਕਦੀ ਪੰਜਾਬ ਦੇ ਨਾਲ ਇਨਸਾਫ ਨਹੀਂ ਕੀਤਾ। ਜੋ ਇੰਟਰਸਟ ਖੇਤਰੀ ਪਾਰਟੀ ਨੂੰ ਆਪਣੀ ਸਟੇਟ ਨਾਲ ਹੋ ਸਕਦਾ, ਉਹ ਦੂਜੀਆਂ ਪਾਰਟੀਆਂ ਨੂੰ ਨਹੀਂ ਹੋ ਸਕਦਾ। ਤੁਹਾਡੇ ਪਰਿਵਾਰ ਬਾਰੇ ਜਿੰਨੀ ਤੁਹਾਨੂੰ ਚਿੰਤਾ ਵਾ, ਉਹ ਕਿਸੇ ਹੋਰ ਨੂੰ ਨਹੀਂ ਹੋ ਸਕਦੀ। ਇਹ ਸਾਡਾ ਪਰਿਵਾਰ ਆ ਪੰਜਾਬ। ਅਸੀਂ ਬਾਰਡਰ 'ਤੇ ਬੈਠੇ ਆ, ਦੇਸ਼ ਦੀ ਆਜ਼ਾਦੀ ਦਾ ਬੜਾ ਵੱਡਾ ਮੁੱਲ ਤਾਰ ਕੇ ਆਏ ਆ। ਸਾਡੀ ਪਾਕਿਸਤਾਨ ਦੀਆਂ ਜੰਗਾਂ ਵੇਲੇ ਬੜੀ ਤਬਾਹੀ ਹੋਈ ਆ, ਹੜ੍ਹਾਂ ਨਾਲ ਸਾਡੀ ਬੜੀ ਤਬਾਹੀ ਹੋਈ ਆ। ਸਾਡੇ ਵਾਸਤੇ ਕਾਨੂੰਨ ਜਿਹੜਾ ਹੋਰ ਆ ਤੇ ਦੇਸ਼ ਵਾਸੀਆਂ ਵਾਸਤੇ ਕਾਨੂੰਨ ਹੋਰ ਆ। ਹੁਣ ਸਾਡੇ ਬੱਚੇ ਜਿਹੜੇ, ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਉਦੋਂ ਤਾਂ ਜਿਸ ਬੰਦੇ 'ਚ ਵੀ ਜਾਨ ਸੀਗੀ, ਅਸੀਂ ਹਰ ਗੱਲ ਬਰਦਾਸ਼ਤ ਕਰ ਸਕਦੇ ਹਾਂ, ਪਰ ਗੁਰੂ ਘਰ ਦੀ ਬੇਅਦਬੀ ਜਿਹੜੀ ਆ, ਉਹ ਕੋਈ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ ਜੀ। ਜਿਹੜੇ ਬੰਦੇ ਘਰਾਂ ਤੋਂ ਨਿਕਲੇ ਸੀ ਉਸ ਵੇਲੇ, ਉਹ ਕਿਸੇ ਆਪਣੇ ਵੱਟ ਬੰਨੇ ਤੇ, ਆਪਣੇ ਬਿਜ਼ਨਸ ਤੇ, ਕਿਸੇ ਆਪਣੇ ਪਰਸਨਲ ਕਾਜ਼ ਵਾਸਤੇ ਨਹੀਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਜੀ। ਉਹਨਾਂ ਨੇ ਕੌਮ ਦੇ ਗੌਰਵਮਈ ਇਤਿਹਾਸ ਨੂੰ ਜ਼ਿੰਦਾ ਰੱਖਣ ਵਾਸਤੇ ਘਰਾਂ ਤੋਂ ਨਿਕਲੇ ਸੀ। ਜਿਨ੍ਹਾਂ ਨੇ ਅਪਮਾਨ ਕੀਤਾ, ਵੇਖੋ ਨਾ, ਪੰਜਾਬ ਦੇ ਵਿੱਚ ਕਿੰਨੇ ਲੋਕ ਮਾਰੇ ਗਏ ਸੀ, ਦਿੱਲੀ ਦੇ ਵਿੱਚ ਕਿੰਨੇ ਬੇਗੁਨਾਹ ਲੋਕ ਮਾਰੇ ਗਏ ਜੀ। ਕਿਸੇ ਨੂੰ ਕੋਈ ਸਜ਼ਾ ਹੀ ਨਹੀਂ ਮਿਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤਰਨਤਾਰਨ ਦੀ ਜਿਮਨੀ ਚੋਣ ਦਾ ਚੋਣ ਮੈਦਾਨ ਇਸ ਵੇਲੇ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਤੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਉਹ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਜ਼ੋਰ ਲਗਾ ਰਹੀਆਂ। ਜੇਕਰ ਗੱਲ ਕਰੀਏ ਇਸ ਵੇਲੇ ਮੁਕਾਬਲੇ ਦੀ, ਤਾਂ ਮੁਕਾਬਲਾ ਸੱਤਾਧਾਰੀ ਧਿਰ ਤੇ ਭਾਈ ਮਨਦੀਪ ਸਿੰਘ ਹੋਰਾਂ ਦੇ ਵਿੱਚ ਬਿਲਕੁਲ ਸਿੱਧਾ ਮੁਕਾਬਲਾ ਗਿਣਿਆ ਜਾਂਦਾ ਆ। ਜੋ ਜ਼ਮੀਨ ਦੀ ਰਿਪੋਰਟ ਆ ਇਸ ਵੇਲੇ, ਉਹਦੇ ਹਿਸਾਬ ਦੇ ਨਾਲ ਜੇ ਦੇਖਿਆ ਜਾਵੇ ਤਾਂ ਸਿੱਧੀ ਟੱਕਰ ਇਹਨਾਂ ਦੋਵਾਂ ਦੇ ਵਿੱਚ ਆ। ਤੇ ਅਜਿਹੇ ਵਿੱਚ ਸਾਰੀਆਂ ਪੰਥਕ ਧਿਰਾਂ ਵੱਲੋਂ ਵੱਡੇ ਪੱਧਰ ਤੇ ਜਿਹੜੀ ਭਾਈ ਮਨਦੀਪ ਸਿੰਘ ਦੀ ਚੋਣ ਮੁਹਿੰਮ ਆ, ਉਹਦੇ 'ਚ ਸ਼ਮੂਲੀਅਤ ਕਰਕੇ ਉਹਦੀ ਜਿੱਤ ਨੂੰ ਯਕੀਨੀ ਬਣਾਉਣ ਵਾਸਤੇ ਜਿਹੜਾ ਆ ਵੱਡੇ ਕੱਦਾਵਰ ਜਿਹੜੇ ਨੇਤਾ ਆ, ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਕੱਦ ਰੱਖਦੇ ਆ, ਉਹਨਾਂ ਦਾ ਕੁੱਦ ਜਾਣਾ ਜਿਹੜਾ ਭਾਈ ਮਨਦੀਪ ਸਿੰਘ ਦੀ ਚੋਣ ਮੁਹਿੰਮ ਲਈ ਕਿੰਨਾ ਕੁ ਫਾਇਦੇਮੰਦ ਸਾਬਤ ਹੋਊਗਾ, ਇਹ ਪਤਾ ਲੱਗੂਗਾ।
ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਸਾਡੇ ਨਾਲ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ, ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਕੱਦ ਰੱਖਦੇ ਆ ਤੇ ਕਿਸੇ ਟਾਈਮ ਤੇ ਜਦੋਂ ਜਿਹੜੇ ਬਦਲਾਅ ਵਾਲੀ ਰਾਜਨੀਤੀ ਲੈ ਕੇ ਆਏ ਆ, ਉਹਨਾਂ ਦੀ ਪਾਰਟੀ ਨੂੰ ਪੰਜਾਬ ਦੇ ਵਿੱਚ ਖੜਾ ਕਰਨ ਦੇ ਵਿੱਚ ਬੜੀ ਵੱਡੀ ਭੂਮਿਕਾ ਉਹਨਾਂ ਨੇ ਨਿਭਾਈ ਸੀ ਤੇ ਖਮਿਆਜਾ ਇਹ ਭੁਗਤਿਆ ਸੀ ਉਹਨਾਂ ਨੂੰ ਕਿ ਉਹਨਾਂ ਨੂੰ ਪਾਰਟੀ ਜਿਹੜੀ ਆ ਕਿ ਪੰਜਾਬ ਦੀ ਗੱਲ ਕਰਨ ਕਰਕੇ ਉਹਨਾਂ ਨੂੰ ਪਾਸੇ ਹੋਣਾ ਪਿਆ ਸੀ। ਛੋਟੇਪੁਰ ਸਾਹਿਬ, ਸਭ ਤੋਂ ਪਹਿਲਾਂ ਤਾਂ Fateh Times ਦੀ ਟੀਮ ਵੱਲੋਂ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਛੋਟੇਪੁਰ ਸਾਹਿਬ, ਪੰਜਾਬ ਦੀ ਸਿਆਸਤ ਦੀ ਜੇ ਆਪਾਂ ਅੱਜ ਗੱਲ ਕਰੀਏ, ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਆ, ਉਹਨਾਂ ਦੀ ਕਮਾਂਡ ਨੇਚਰਲੀ ਆ ਕਿ ਦਿੱਲੀਓਂ ਆਉਂਦੀ ਆ। ਅੱਜ ਜੋ ਤਰਨਤਾਰਨ ਦੀ ਚੋਣ ਨੇ ਮਾਹੌਲ ਬਣਾਇਆ ਹੋਇਆ ਜਿਸ ਤਰ੍ਹਾਂ ਦਾ, ਤੁਸੀਂ ਕੀ ਕਹਿਣਾ ਚਾਹੋਗੇ ਕਿ ਭਾਈ ਮਨਦੀਪ ਸਿੰਘ ਦੇ ਹੱਕ 'ਚ ਖਲੋਣਾ ਪੰਜਾਬ ਤੇ ਪੰਜਾਬ ਪ੍ਰਤੀ ਤੇ ਸਿੱਖ ਕੌਮ ਪ੍ਰਤੀ ਪ੍ਰੇਮ ਕਰਨ ਵਾਲਿਆਂ ਵਾਸਤੇ ਕਿੰਨਾ ਕੁ ਜ਼ਰੂਰੀ ਹੈ?
ਇਹ ਬਹੁਤ ਜ਼ਰੂਰੀ ਹੈ ਜੀ, ਜਿਹੜਾ ਤੁਹਾਡਾ ਕੁਐਸਚਨ ਹੈ ਕਿ ਮਨਦੀਪ ਵਾਸਤੇ ਖਲੋਣਾ ਕਿੰਨਾ ਕੁ ਜ਼ਰੂਰੀ ਹੈ, ਮੈਂ ਸਮਝਦਾ ਅੱਖਰਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਪੰਜਾਬ ਦੇ ਜੋ ਹਾਲਾਤ ਆ, ਜਿਹਨਾਂ ਨੇ ਬਦਲਾਅ ਲਿਆਂਦਾ, ਇਹਨਾਂ ਨੇ ਪੰਜਾਬ ਦੇ ਹਾਲਾਤ ਬਣਾਏ ਆ ਉਹਦੇ ਤੇ ਹਰ ਸਿੱਖ ਤਾਂ ਦੁਖੀ ਹੈ, ਹਰ ਪੰਜਾਬੀ ਦੁਖੀ ਹੈ ਕਿਉਂਕਿ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਇਹਨਾਂ ਨੇ ਕਰ ਦਿੱਤਾ। ਅੱਜ ਪੰਜਾਬ ਨਸ਼ਿਆਂ 'ਚ ਗਲਤਾਨ ਹੈ। ਅੱਜ ਪੰਜਾਬ 'ਚ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਕਰਪਸ਼ਨ ਦਾ ਬੋਲਬਾਲਾ ਵਾ। ਕੋਈ ਡਿਵੈਲਪਮੈਂਟ ਨਹੀਂ ਗੀ। ਕਰਜ਼ੇ ਦੀ ਪੰਡ ਜਿਹੜੀ ਆ, ਉਹ ਦਿਨੋਂ ਦਿਨ ਇਹਨਾਂ ਨੇ ਭਾਰੀ ਕਰ ਦਿੱਤੀ ਆ। ਸਰਕਾਰੀ ਜ਼ਮੀਨਾਂ ਜਾਇਦਾਦਾਂ ਵੇਚ-ਵੇਚ ਕੇ ਪਾਰਟੀਆਂ ਕਿੰਨੀ ਕੁ ਦੇਰ ਚੱਲ ਸਕਦੀਆਂ ਹੁੰਦੀਆਂ? ਜੇ ਘਰ ਵੇਚ ਕੇ ਤੁਸੀਂ ਕਹੋ ਵੀ ਪਰਿਵਾਰ ਅੱਗੇ ਵੱਧ ਸਕਦਾ, ਉਹ ਕਦੀ ਨਹੀਂ ਵੱਧ ਸਕਦਾ ਜਦੋਂ ਘਰ ਹੀ ਵੇਚਣ ਲੱਗ ਪਏ। ਸੋ ਇਹ ਬੜੀ ਚਿੰਤਾ ਦਾ ਵਿਸ਼ਾ। ਜਿੱਥੋਂ ਤੱਕ ਦਿੱਲੀ ਦਾ ਸੰਬੰਧ ਆ, ਦਿੱਲੀ ਨੇ ਕਦੀ ਪੰਜਾਬ ਦੇ ਨਾਲ ਇਨਸਾਫ ਨਹੀਂ ਕੀਤਾ। ਜੋ ਇੰਟਰਸਟ ਖੇਤਰੀ ਪਾਰਟੀ ਨੂੰ ਆਪਣੀ ਸਟੇਟ ਨਾਲ ਹੋ ਸਕਦਾ, ਉਹ ਦੂਜੀਆਂ ਪਾਰਟੀਆਂ ਨੂੰ ਨਹੀਂ ਹੋ ਸਕਦਾ। ਤੁਹਾਡੇ ਪਰਿਵਾਰ ਬਾਰੇ ਜਿੰਨੀ ਤੁਹਾਨੂੰ ਚਿੰਤਾ ਵਾ, ਉਹ ਕਿਸੇ ਹੋਰ ਨੂੰ ਨਹੀਂ ਹੋ ਸਕਦੀ। ਇਹ ਸਾਡਾ ਪਰਿਵਾਰ ਆ ਪੰਜਾਬ। ਅਸੀਂ ਬਾਰਡਰ ਤੇ ਬੈਠੇ ਆ, ਦੇਸ਼ ਦੀ ਆਜ਼ਾਦੀ ਦਾ ਬੜਾ ਵੱਡਾ ਮੁੱਲ ਤਾਰ ਕੇ ਆਏ ਆ। ਸਾਡੀ ਪਾਕਿਸਤਾਨ ਦੀਆਂ ਜੰਗਾਂ ਵੇਲੇ ਬੜੀ ਤਬਾਹੀ ਹੋਈ ਆ, ਹੜ੍ਹਾਂ ਨਾਲ ਸਾਡੀ ਬੜੀ ਤਬਾਹੀ ਹੋਈ ਆ। ਸਾਡੇ ਵਾਸਤੇ ਕਾਨੂੰਨ ਜਿਹੜਾ ਹੋਰ ਆ ਤੇ ਦੇਸ਼ ਵਾਸੀਆਂ ਵਾਸਤੇ ਕਾਨੂੰਨ ਹੋਰ ਆ। ਹੁਣ ਸਾਡੇ ਬੱਚੇ ਜਿਹੜੇ, ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਦੋਂ ਤਾਂ ਜਿਸ ਬੰਦੇ 'ਚ ਵੀ ਜਾਨ ਸੀਗੀ, ਅਸੀਂ ਹਰ ਗੱਲ ਬਰਦਾਸ਼ਤ ਕਰ ਸਕਦੇ ਹਾਂ, ਪਰ ਗੁਰੂ ਘਰ ਦੀ ਬੇਅਦਬੀ ਜਿਹੜੀ ਆ, ਉਹ ਕੋਈ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਜਿਹੜੇ ਬੰਦੇ ਘਰਾਂ ਤੋਂ ਨਿਕਲੇ ਸੀ ਉਸ ਵੇਲੇ, ਉਹ ਕਿਸੇ ਆਪਣੇ ਵੱਟ ਬੰਨੇ ਤੇ, ਆਪਣੇ ਬਿਜ਼ਨਸ ਤੇ, ਕਿਸੇ ਆਪਣੇ ਪਰਸਨਲ ਕਾਜ਼ ਵਾਸਤੇ ਨਹੀਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਉਹਨਾਂ ਨੇ ਕੌਮ ਦੇ ਗੌਰਵਮਈ ਇਤਿਹਾਸ ਨੂੰ ਜ਼ਿੰਦਾ ਰੱਖਣ ਵਾਸਤੇ ਘਰਾਂ ਤੋਂ ਨਿਕਲੇ ਸੀ। ਜਿਨ੍ਹਾਂ ਨੇ ਅਪਮਾਨ ਕੀਤਾ, ਵੇਖੋ ਨਾ ਪੰਜਾਬ ਦੇ ਵਿੱਚ ਕਿੰਨੇ ਲੋਕ ਮਾਰੇ ਗਏ ਸੀ, ਦਿੱਲੀ ਦੇ ਵਿੱਚ ਕਿੰਨੇ ਬੇਗੁਨਾਹ ਲੋਕ ਮਾਰੇ ਗਏ। ਕਿਸੇ ਨੂੰ ਕੋਈ ਸਜ਼ਾ ਹੀ ਨਹੀਂ ਮਿਲੀ। ਕਿਸੇ ਨੂੰ ਕੋਈ ਫਾਂਸੀ ਦੀ ਸਜ਼ਾ ਨਹੀਂ ਹੋਈ, ਕਿਸੇ ਨੂੰ ਕੋਈ ਕੈਦਾਂ ਵੱਡੀਆਂ ਨਹੀਂ ਹੋਈਆਂ। ਇੱਕ ਦੋ ਬੰਦੇ ਉਹ ਟਰਾਇਲ ਜ਼ਰੂਰ ਹੋਏ ਆ, ਉਹ ਸਾਰੇ ਦੱਸੀ ਜਾਂਦੇ ਜੀ ਆਹ ਅਸੀਂ ਕਰ ਦਿੱਤਾ, ਆਹ ਅਸੀਂ ਕਰ ਦਿੱਤਾ।
ਜੀ।
ਸਾਡੇ ਬੱਚੇ 30-30 ਸਾਲ ਦੇ ਜੇਲ੍ਹਾਂ 'ਚ ਬੈਠੇ ਆ।
ਜੀ।
ਉਹਨਾਂ ਦੀਆਂ ਜਵਾਨੀਆਂ ਸਾਰੀਆਂ ਜੇਲ੍ਹਾਂ 'ਚ ਖਤਮ ਹੋ ਗਈਆਂ ਨੇ, ਉਹ ਬੁਢਾਪੇ ਵਿੱਚ ਦਾਖਲ ਹੋ ਗਏ, ਹਾਲੀ ਤੱਕ ਉਹਨਾਂ ਨੂੰ ਕੋਈ ਛੱਡਣ ਨਹੀਂ ਡਿਆ। ਪ੍ਰਧਾਨ ਮੰਤਰੀ ਦੇ ਕਹਿਣ ਦੇ ਬਾਵਜੂਦ ਵੀ ਕਦੀ ਕੇਜਰੀਵਾਲ ਨਹੀਂ ਸੀ ਛੱਡਦਾ, ਕਦੀ ਕੋਈ ਨਹੀਂ ਛੱਡਦਾ। ਸਾਡੇ ਵਾਸਤੇ ਤਾਂ ਇਸ ਦੇਸ਼ ਦੇ ਵਿੱਚ ਕੋਈ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਗੀ।
ਜੀ।
ਇਸ ਕਰਕੇ ਅਸੀਂ ਬਹੁਤ ਚਿੰਤਤ ਹਾਂ। ਜਿਹੜੀ ਮਨਦੀਪ ਸਿੰਘ ਦੀ ਚੋਣ ਆ, ਇਹ ਪੰਜਾਬ ਦੇ ਲੋਕਾਂ ਦੇ ਮਨ ਦੀ ਆਵਾਜ਼ ਆ।
ਜੀ।
ਅਸੀਂ ਕਿਸੇ ਧਰਮ ਦੇ ਵਿਰੁੱਧ ਨਹੀਂ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਪਾਰਟੀ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜਾ ਬੰਦਾ ਚਾਹੇ ਉਹ ਸਿੱਖ ਹੋਏ ਅਤੇ ਚਾਹੇ ਹਿੰਦੂ ਹੋਏ ਅਤੇ ਚਾਹੇ ਮੁਸਲਮਾਨ ਹੋਏ, ਚਾਹੇ ਕਿਸੇ ਵੀ ਬਰਾਦਰੀ ਦਾ ਹੋਏ, ਜਿਹੜਾ ਕਿਸੇ ਨਾਲ ਵੀ ਧੱਕਾ ਕਰਦਾ, ਕਿਸੇ ਦੇ ਧਰਮ 'ਚ ਦਖਲ ਦਿੰਦਾ ਵਾ, ਉਹਨੂੰ ਅਸੀਂ ਕਦੀ ਬਰਦਾਸ਼ਤ ਨਹੀਂ ਕਰ ਸਕਦੇ।
ਜੀ।
ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ।
ਜੀ।
ਮਨਦੀਪ ਨੇ ਜੋ ਵੀ ਕੀਤਾ, ਉਹ ਆਪਣੀ ਜਾਤ ਵਾਸਤੇ ਨਹੀਂ ਕੀਤਾ।
ਜੀ।
ਉਹਨੇ ਕੌਮ ਦੀ ਜਿਹੜੀ ਆ ਬੇਪਤੀ ਜਿਨ੍ਹਾਂ ਲੋਕਾਂ ਨੇ ਕੀਤੀ ਸੀਗੀ, ਉਹਦਾ ਬਦਲਾ ਲਿਆ।
ਜੀ।
ਬੇਇਨਸਾਫੀ ਦੇ ਵਿਰੁੱਧ ਲੜਨਾ ਜਿਹੜਾ, ਇਹ ਕੋਈ ਮਾੜੀ ਗੱਲ ਨਹੀਂ, ਕਿਉਂਕਿ ਕੌਮ ਦਾ ਇਤਿਹਾਸ ਹੀ ਹੈ।
ਜੀ।
ਜੇ ਅਸੀਂ ਬੇਇਨਸਾਫੀ ਦੇ ਵਿਰੁੱਧ ਨਹੀਂ ਲੜਾਂਗੇ ਤੇ ਆਪਣੀ ਕੌਮ ਦੁਨੀਆ ਨਾਲੋਂ ਅੱਡ ਕਿਸ ਤਰ੍ਹਾਂ ਵਾ? ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ।
ਬਿਲਕੁਲ।
ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਆ ਰਿਹਾ ਤਾਂ ਤੁਹਾਡੇ ਸਾਹਮਣੇ ਆ ਕਿ ਉਹਨਾਂ ਨੇ ਜਦੋਂ ਹਿੰਦੂ ਧਰਮ ਦੀ ਰੱਖਿਆ ਦਾ ਸਵਾਲ ਆਇਆ, ਔਰੰਗਜ਼ੇਬ ਇੰਨਾ ਜ਼ੁਲਮ ਕਰ ਰਿਹਾ ਸੀ, ਤੇ ਉਸ ਵੇਲੇ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਬਾਪ ਨੂੰ ਕਿਹਾ ਸੀ ਵੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਇਸ ਵੇਲੇ ਸੰਸਾਰ 'ਚ ਕੋਈ ਨਹੀਂ।
ਬਿਲਕੁਲ।
ਤੇ ਔਰੰਗਜ਼ੇਬ ਨੂੰ ਚਾਹੀਦਾ ਸੀ ਉਸ ਵੇਲੇ ਜਦੋਂ ਪੰਡਤਾਂ ਨੇ ਫਰਿਆਦ ਕੀਤੀ ਸੀ ਤਾਂ ਉਹਨਾਂ ਨੇ ਕਹਿ ਤਾ ਪੰਡਤਾਂ ਨੂੰ ਵੀ ਤੁਸੀਂ ਜਾ ਕੇ ਕਹਿ ਦਿਓ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਤੁਸੀਂ ਮਨਾ ਲਓ, ਉਹ ਜੇ ਤੁਹਾਡੇ ਨਾਲ ਆਉਣਗੇ ਤਾਂ ਅਸੀਂ ਵੀ ਆ ਜਾਵਾਂਗੇ।
ਜੀ।
ਉਹਨਾਂ ਨੇ ਸ਼ਹਾਦਤ ਦੇਣੀ, ਕਿਉਂਕਿ ਧਰਮ ਹਰ ਇੱਕ ਦਾ ਪਿਆਰਾ ਵਾ, ਹਰ ਇੱਕ ਨੂੰ ਆਪਣਾ ਧਰਮ ਪਿਆਰਾ ਵਾ, ਬਾਪ ਹਰ ਇੱਕ ਨੂੰ ਆਪਣਾ ਪਿਆਰਾ ਹੁੰਦਾ।
ਜੀ।
ਸੋ ਮਨਦੀਪ ਨੇ ਜੋ ਕੁਝ ਕੀਤਾ, ਉਹ ਪੰਜਾਬ ਦੇ ਲੋਕਾਂ ਦੀ ਦਿਲਾਂ ਦੀ ਤਰਜਮਾਨੀ ਕੀਤੀ ਹੈ ਕਿ ਸੂਬਾ ਜਿਹੜਾ ਇੱਥੇ ਸੂਬਾ ਸਿੰਘ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਉਹਨੇ ਹੁਣ ਅਸੀਂ ਪਿੰਡਾਂ ਦੇ ਵਿੱਚ ਵੇਖਣ ਡਿਆ, ਮੈਂ ਤਾਂ ਜਿੱਦਣ ਦੇ ਨਾਮੀਨੇਸ਼ਨ ਪੇਪਰ ਹੋਏ ਆ ਉਦੋਂ ਦਾ ਤਕਰੀਬਨ ਇੱਥੇ ਹੀ ਆ।
ਜੀ। ਜੀ।
ਤੇ ਲੋਕਾਂ ਦੇ ਵਿੱਚ ਬਹੁਤ ਮਨਦੀਪ ਵਾਸਤੇ ਹਮਦਰਦੀ ਆ, ਉਤਸ਼ਾਹ ਆ।
ਜੀ।
ਸਿਆਣਾ ਬੰਦਾ ਵੇਖੋ, ਦੋ ਵਾਰੀ ਉਹਨੇ ਵਿਚਾਰੇ ਨੇ ਕੌਮ ਦੀ ਪੱਗ ਸਿਰ 'ਤੇ ਰੱਖਣ ਵਾਸਤੇ ਕਿੱਡਾ ਵੱਡਾ ਰਿਸਕ ਲਿਆ।
ਜੀ।
ਸੂਰੀ ਵੇਲੇ ਵੀ ਉਹ ਮਾਰਿਆ ਜਾ ਸਕਦਾ ਸੀ।
ਜੀ।
ਸੂਬੇ ਨੇ ਜਿਹੜੇ ਤਰੀਕੇ ਦੇ ਨਾਲ ਤੁਸੀਂ ਵੇਖੋ ਨਾ, ਅੱਜ ਤੱਕ ਕਦੀ ਹੁੰਦਾ ਵੀ ਜਿਹੜੇ ਅੰਡਰ ਟਰਾਇਲ ਹੋਣ ਤੇ ਜਿਹੜੇ ਸਜ਼ਾ ਯਾਫਤਾ ਹੋਣ, ਉਹਨਾਂ ਨੂੰ ਕਦੀ ਇਕੱਠਾ ਨਹੀਂ ਕੀਤਾ ਜਾਂਦਾ।
ਨਹੀਂ ਰੱਖਿਆ ਜਾਂਦਾ।
ਇੱਕ ਯੋਜਨਾਬੱਧ ਤਰੀਕੇ ਨਾਲ ਉਹ ਮਨਦੀਪ ਨੂੰ ਮਾਰਨਾ ਚਾਹੁੰਦੇ ਸੀਗੇ, ਤਾਂ ਉੱਥੇ ਸਾਰੇ ਪੁਲਿਸ ਅਫਸਰ ਇਕੱਠੇ ਕੀਤੇ ਸੀਗੇ, ਉਹਨਾਂ ਮਨਦੀਪ ਨੂੰ ਮਾਰਨਾ ਸੀ।
ਜੀ।
ਤੇ ਮੈਂ ਸਮਝਦਾ ਵੀ ਜੁਡੀਸ਼ਰੀ ਦਾ ਭਲਾ ਹੋਵੇ, ਜਿੰਨਾ ਜੁਡੀਸ਼ਰੀ ਨੇ ਉਹਦੀ ਹਾਜ਼ਰੀ ਮੰਗ ਲਈ, ਉਹਨੂੰ ਕੁੱਟਿਆ ਮਾਰਿਆ ਬਹੁਤ ਸੀ ਤੋਂ ਬਚ ਗਿਆ, ਅਦਰਵਾਈਜ਼ ਇਹਨਾਂ ਨੇ ਉਹਨੂੰ ਮਾਰ ਦੇਣਾ ਸੀ ਵਿਚਾਰੇ ਨੂੰ।
ਜੀ। ਜੀ।
ਇਸ ਕਰਕੇ ਲੋਕਾਂ ਦੀ ਉਹਨਾਂ ਹਮਦਰਦੀ ਹੈ। ਤੇ ਬਾਕੀ ਤਰਨਤਾਰਨ ਦੀ ਧਰਤੀ ਦਾ ਆਪਣਾ ਇਤਿਹਾਸ ਆ, ਇਹ ਹਮੇਸ਼ਾ ਬੇਇਨਸਾਫੀਆਂ ਦੇ ਵਿਰੁੱਧ ਲੜਦੀ ਰਹੀ ਆ, ਤੁੜ ਸਾਹਿਬ ਤੋਂ ਲੈ ਕੇ ਸਿਮਰਨਜੀਤ ਮਾਨ ਵੇਲੇ, ਅੰਮ੍ਰਿਤਪਾਲ ਵੇਲੇ।
ਜੀ। ਜੀ।
ਇਹ ਕਦੀ ਵੀ ਇਹ ਕੁਰਬਾਨੀ ਵਾਲੇ ਦੀ ਪਿੱਠ ਨਹੀਂ ਦਿੰਦੇ, ਕੁਰਬਾਨੀ ਵਾਲੇ ਦਾ ਸਤਿਕਾਰ ਕਰਦੇ ਆ। ਔਰ ਮੈਨੂੰ ਪੂਰਨ ਵਿਸ਼ਵਾਸ ਆ ਕਿ ਤਰਨਤਾਰਨ ਦੀ ਧਰਤੀ ਦਾ ਗੌਰਵਮਈ ਇਤਿਹਾਸ ਆ। ਆ ਜਿਹੜੇ ਵੋਟਾਂ ਮੰਗਣ ਆਏ, ਜਿਹੜੇ ਹੁਣ ਪਤਾ ਨਹੀਂ 200-200, 400-400 ਗੱਡੀ ਇੱਕ ਇੱਕ ਦੇ ਨਾਲ 20-20 ਗਨਮੈਨ ਲਈ ਫਿਰਦੇ ਆ, ਇਹ ਪੰਜਾਬ ਦਾ ਕੀ ਭਲਾ ਕਰਨਗੇ? ਪੰਜਾਬ ਦਾ ਭਲਾ ਤਾਂ ਉਹ ਬੰਦਾ ਕਰ ਸਕਦਾ, ਜਿਹੜਾ ਬੰਦਾ ਕੰਮ ਕਰਦਾ, ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ। ਡਰ ਹੁੰਦਾ ਆਪਣੇ ਕਰਮਾਂ ਦਾ। ਸੋ ਜੋ ਕਾਂਗਰਸ ਨੇ ਆਪਣੇ ਨਾਲ ਕੀਤਾ, ਉਹ ਤਾਂ ਆਪਾਂ ਕੋਈ ਜ਼ਿੰਦਗੀ 'ਚ ਭੁੱਲ ਹੀ ਨਹੀਂ ਸਕਦੇ ਕਿ ਅਕਾਲ ਤਖਤ ਤੋਪਾਂ ਟੈਂਕਾਂ ਨਾਲ ਢਾਇਆ, ਦਰਬਾਰ ਸਾਹਿਬ ਗੋਲੀਆਂ ਨਾਲ ਛਲਨੀ ਕੀਤਾ, ਸੈਂਕੜੇ ਗੁਰਧਾਮ ਜਿਹੜੇ ਆ ਉਹਨਾਂ ਤੇ ਅਟੈਕ ਕਰਕੇ ਉਹਨਾਂ ਦਾ ਨੁਕਸਾਨ ਕੀਤਾ। ਹਜ਼ਾਰਾਂ ਬੇਗੁਨਾਹ ਲੋਕ ਜਿਹੜੇ ਆ ਇੱਥੇ ਮਾਰਤੇ, ਹਜ਼ਾਰਾਂ ਬੇਗੁਨਾਹ ਲੋਕ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਮਾਰਤੇ। ਪੰਜਾਬ ਕਾਂਗਰਸ ਨੂੰ ਤਾਂ ਸਾਰੇ ਲੋਕ ਯਾਦ ਰੱਖਣ। ਨਾਲੇ ਕਾਂਗਰਸ ਨੇ ਆਪਣੀ ਜ਼ਨੀਅਤ ਦੱਸ ਦਿੱਤੀ ਆਉਂਦੇ ਹੀ। ਇਹਨਾਂ ਦੇ ਪ੍ਰਧਾਨ ਨੇ ਕਹਿ ਤਾ ਵੀ ਅਸੀਂ ਤਰਨਤਾਰਨ ਆਏ ਹਾਂ, ਇਹ ਪੁੱਛਣ ਆਏ ਹਾਂ ਵੀ ਖਾਲਿਸਤਾਨ ਚਾਹੁੰਦੇ ਹੋ ਕਿ ਹਿੰਦੁਸਤਾਨ ਚਾਹੁੰਦੇ ਹੋ? ਲਓ, ਦੱਸੋ ਇਹ ਕੀ ਇਹਦੇ ਪਿੱਛੇ ਰਾਜ ਆ? ਇਹ ਤਾਂ ਆ ਜਾ ਕੇ ਸਾਨੂੰ ਕੁੱਟ ਕੇ ਬਾਕੀ ਦੇਸ਼ ਨੂੰ ਖੁਸ਼ ਕਰਨਾ ਚਾਹੁੰਦੇ ਆ ਕਿ ਸਾਨੂੰ ਵੋਟਾਂ ਜਿਹੜੀਆਂ ਜਿਸ ਤਰ੍ਹਾਂ ਇੰਦਰਾ ਗਾਂਧੀ ਨੇ ਲਈਆਂ ਸੀ, ਸ਼ਾਇਦ ਉਹੋ ਜਿਹੇ ਹਾਲਾਤ ਬਣਾ ਦਈਏ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਜੇ ਤੇ ਲੋਕ ਸਾਨੂੰ ਇੱਥੇ ਹੀ ਵੋਟਾਂ ਪਾਉਣਗੇ ਤੇ ਬਾਹਰ ਹੀ ਪਾਉਣਗੇ। ਪਰ ਤਰਨਤਾਰਨ ਦੇ ਲੋਕ ਜਿਹੜੇ ਆ, ਉਹ ਆਪਣੇ ਇਤਿਹਾਸ ਤੋਂ ਬਹੁਤ ਚੰਗੀ ਤਰ੍ਹਾਂ ਜਾਣੂ ਆ। ਸੋ ਸਾਰੀ ਜਿਹੜੀ ਜ਼ਿੰਮੇਵਾਰੀ ਹੈ, ਇੱਕ ਇਲੈਕਸ਼ਨ ਹੋ ਰਹੀ ਆ, ਇਸ ਇਲੈਕਸ਼ਨ ਨੇ ਸਰਕਾਰ ਬਦਲਣੀ ਨਹੀਂ, ਇਹਦੇ ਨਾਲ ਸਰਕਾਰ ਨਵੀਂ ਨਹੀਂ ਬਣਨੀ। ਇਹਦੇ ਨਾਲ ਇੱਕ ਮੈਸੇਜ ਆਉਣਾ ਵਾ ਕਿ ਜੋ ਬੀਜੇਪੀ ਨੇ, ਜੋ ਕਾਂਗਰਸ ਨੇ, ਜੋ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕੀਤਾ, ਜੋ ਬਾਦਲਾਂ ਨੇ ਕੀਤਾ, ਔਰ ਬਾਦਲ ਕਹੀ ਜਾਂਦੇ ਜੀ ਉਹਨਾਂ ਨੂੰ, ਉਹ ਬੀਬੀ ਵਿਚਾਰੀ ਨੂੰ ਖਲਿਆਰ ਕੇ, ਮੈਂ ਨਾ ਬੀਬੀ ਜੇ ਬਾਦਲਾਂ ਨੂੰ ਸੱਦੇ ਨਾ ਤੇ ਸ਼ਾਇਦ ਉਹਨੂੰ ਥੋੜ੍ਹੀਆਂ ਬਹੁਤੀਆਂ ਵੋਟਾਂ ਪੈ ਜਾਣ। ਬਾਦਲ ਜਦੋਂ ਪਿੱਛੇ ਆ ਜਾਊਗਾ, ਜਿਸ ਬਾਦਲ ਨੇ ਅਕਾਲ ਤਖਤ ਦੀ ਪਰਵਾਹ ਨਹੀਂ ਕੀਤੀ। ਅਕਾਲ ਤਖਤ ਦੇ ਜੋ 2 ਦਸੰਬਰ ਨੂੰ ਹੁਕਮਨਾਮਾ ਹੋਇਆ ਸੀ, ਜੇ ਉਹ ਮੰਨ ਲੈਂਦਾ ਤੇ ਲੋਕਾਂ ਨੇ ਸਮਝਣਾ ਸੀ ਵੀ ਇਹ 'ਚ ਥੋੜ੍ਹੀ ਬਹੁਤੀ ਸਿੱਖੀ, ਇਹ 'ਚ ਕੋਈ ਹੈਗੀ ਹੈ ਸਦਾਕਤ। ਉਹਨੇ ਉਸ ਹੁਕਮਨਾਮੇ ਦਾ ਮਜ਼ਾਕ ਉਡਾਇਆ ਤੇ ਕਿਸੇ ਬੰਦੇ ਨੇ ਵੀ ਜਿੱਥੇ ਬਾਦਲ ਆਊਗਾ, ਕਿਸੇ ਨੇ ਵੋਟ ਨਹੀਂ ਪਾਉਣੀ। ਉਹ ਬੀਬੀ ਵੀ ਜੋ ਮਰਜ਼ੀ ਕਹਿੰਦੀ ਰਹੇ। ਇਸ ਕਰਕੇ ਸਾਡੀ ਤੇ ਇਹੀ ਸਾਰਿਆਂ ਨੂੰ ਬੇਨਤੀ ਆ ਕਿ ਇਹ ਪੰਜਾਬ ਦਾ ਮਸਲਾ ਹੈ, ਪੰਜਾਬ ਦੇ ਭਵਿੱਖ ਦਾ ਮਸਲਾ ਹੈ। ਤਰਨਤਾਰਨ ਦੇ ਲੋਕਾਂ ਨੂੰ ਸਾਡੇ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਕਿ ਇੱਕ ਇੱਕ ਵੋਟ ਜਾਤਾਂ ਪਾਤਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਪੰਜਾਬ ਦੇ ਭਾਈਚਾਰੇ ਨੂੰ ਸਟਰੋਂਗ ਕਰਨ ਵਾਸਤੇ ਜਿਹੜੀ ਆ ਉਹ ਵੋਟ ਜਿਹੜੀ ਆ ਮਨਦੀਪ ਸਿੰਘ ਨੂੰ ਜਿਹੜੀ ਇੱਕ ਇੱਕ ਵੋਟ ਪਾਈ ਜਾਏ। ਉਹਦਾ ਚੋਣ ਨਿਸ਼ਾਨ ਬਾਲਟੀ ਆ ਔਰ ਸਾਨੂੰ ਪੂਰਨ ਆਸ ਆ ਕਿ ਤਰਨਤਾਰਨ ਦੀ ਮਾਝੇ ਦੇ ਲੋਕ ਜਿਹੜੇ ਆ, ਇਹ ਕਦੀ ਵੀ ਕੁਰਬਾਨੀ ਵਾਲੇ ਲੋਕਾਂ ਨੂੰ ਨਿਰਾਸ਼ ਨਹੀਂ ਕਰਨਗੇ।
ਛੋਟੇਪੁਰ ਸਾਹਿਬ, ਆਪਾਂ ਜੇਕਰ ਗੱਲ ਕਰ ਲਈਏ ਸੱਤਾਧਾਰੀ ਪਾਰਟੀ ਦੀ, ਤੁਸੀਂ ਕਿਸੇ ਟਾਈਮ ਤੇ ਇਸ ਪਾਰਟੀ ਦੇ ਸੂਬਾ ਪ੍ਰਧਾਨ ਵੀ ਰਹੇ ਹੋ।
ਜੀ ਜੀ।
ਇਹ ਗੱਲ ਕਰਦੇ ਸੀ ਕਿ ਅਸੀਂ ਰੇਹੜੀਆਂ ਵਾਲਿਆਂ ਨੂੰ, ਫੜੀਆਂ ਵਾਲਿਆਂ ਨੂੰ, ਅਸੀਂ ਸਾਈਕਲਾਂ ਵਾਲਿਆਂ ਨੂੰ, ਅਸੀਂ ਉਹਨਾਂ ਨੂੰ ਟਿਕਟਾਂ ਦਿਆਂਗੇ। ਅੱਜ ਕੀ ਗੱਲ, ਜਿਹੜੀ ਵੀ ਜਿਮਨੀ ਚੋਣ ਹੁੰਦੀ ਆ ਉਹਦੇ 'ਚ ਦੂਸਰੀ ਪਾਰਟੀ ਦੇ ਕੈਂਡੀਡੇਟ ਨੂੰ ਇਹ ਟਿਕਟਾਂ ਦੇ ਕੇ ਨਿਵਾਜ ਰਹੇ ਨੇ, ਇਹਦੇ ਬਾਰੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ?
ਇਹ ਲੋਕਾਂ ਦੇ ਮਨੋਂ ਲੱਥ ਚੁੱਕੇ ਆ ਜੀ। ਹੁਣ ਇਹਨਾਂ ਕੋਲ ਕੈਂਡੀਡੇਟ ਬਣਨਾ ਹੀ ਕੋਈ ਨਹੀਂ ਸੀ।
ਜੀ।
ਇਹਨਾਂ ਨੇ ਹੁਣ ਉਹੀ ਬੰਦਾ ਕੈਂਡੀਡੇਟ ਲਿਆਂਦਾ ਜਿਹਨੂੰ ਪਿਛਲੀ ਵਾਰੀ ਕਹਿੰਦੇ ਇਹ ਨਸ਼ਾ ਵੇਚਦਾ।
ਜੀ।
ਹਾਂਜੀ, ਇਹਦੇ ਤੇ ਜੋ ਹਰਮੀਤ ਤੇ ਜੋ ਦੁਨੀਆ ਦਾ ਇਲਜ਼ਾਮ ਲਾਉਂਦੇ ਸੀ, ਤੇ ਹੁਣ ਇਹਨਾਂ ਕੋਲ ਕੈਂਡੀਡੇਟ ਨਹੀਂ ਹੈ।
ਜੀ।
ਹੁਣ ਹਰਮੀਤ ਇਹਨਾਂ ਨੂੰ ਚੰਗਾ ਲੱਗਣ ਲੱਗਿਆ। ਇੱਕ ਤਾਂ ਪੈਸੇ ਵਾਲੀ ਸਾਮੀ ਆ, ਤੇ ਇੱਕ ਇਹ ਆ ਵੀ ਚਲੋ ਉਹ ਉਹਨਾਂ ਸਮਝਿਆ ਵੀ ਅੱਗੇ MLA ਮਿਲ ਰਿਹਾ, ਉਹਨੂੰ ਵੋਟਾਂ ਚਾਰ ਪੈ ਜਾਣਗੀਆਂ। ਪਰ ਬਿਲਕੁਲ ਨਹੀਂ, ਇਹ ਕੋਈ ਤਜਰਬਾ ਨਹੀਂ। ਪੰਜਾਬ ਇਹ ਤਰਨਤਾਰਨ ਦੇ ਲੋਕਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਇਹਨਾਂ ਜਿੰਨਾ ਕੌਮ ਦਾ ਇਤਿਹਾਸ ਆ ਇਸ ਧਰਤੀ ਨੇ ਲਿਖਿਆ ਹੋਇਆ, ਔਰ ਆਪਣੇ ਇਤਿਹਾਸ ਨੂੰ ਕਦੀ ਵੀ ਇਹ ਲੋਕ ਪਿੱਠ ਨਹੀਂ ਦੇਣਗੇ। ਇਹ ਅਹੁਦੇ, ਕੁਰਸੀਆਂ, ਧਨ ਦੌਲਤ ਇਹ ਮਾਮੂਲੀ ਚੀਜ਼ਾਂ ਨੇ, ਨਾਲ ਨਹੀਂ ਜਾਣੀਆਂ। ਬੰਦਾ ਖਾਲੀ ਆਇਆ, ਖਾਲੀ ਜਾਣਾ। ਇਤਿਹਾਸ ਜਿਹੜਾ ਬਣਾ ਕੇ ਜਾਂਦੇ ਆ ਲੋਕਾਂ, ਕੌਮਾਂ ਉਹਨਾਂ ਨੂੰ ਯਾਦ ਰੱਖਦੀਆਂ। ਔਰ ਤਰਨਤਾਰਨ ਦੇ ਲੋਕ ਜਿਹੜੇ ਆਪਣੇ ਇਤਿਹਾਸ ਨੂੰ ਮੁੜ ਕੇ ਸੁਰਜੀਤ ਕਰਨਗੇ ਤੇ ਮਨਦੀਪ ਸਿੰਘ ਨੂੰ ਭਾਰੀ ਵੋਟਾਂ ਨਾਲ ਜਿਤਾਉਣਗੇ।
ਛੋਟੇਪੁਰ ਸਾਹਿਬ, ਤੁਹਾਡਾ ਵੱਡਾ ਤਜਰਬਾ ਆ ਸਿਆਸਤ ਦੇ ਵਿੱਚ, ਜਿਵੇਂ ਦਾ ਅੱਜ ਮਾਹੌਲ ਬਣ ਗਿਆ ਇਸ ਜਿਮਨੀ ਚੋਣ ਦੇ ਵਿੱਚ, ਕੀ ਪੰਜਾਬ ਆਸ ਕਰ ਸਕਦਾ ਕਿ ਇਹ ਜਿਹੜੀਆਂ ਪੰਥਕ ਧਿਰਾਂ ਅੱਜ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਹੈ, 2027 ਦੇ ਵਿੱਚ ਜਿਹੜੀ ਇੱਕ ਖੇਤਰੀ ਜਿਹੜੀ ਪਾਰਟੀ ਆ ਉਹਦੀ ਸਰਕਾਰ ਨੂੰ ਹੋਂਦ ਦੇ ਵਿੱਚ ਲੈ ਕੇ ਆਉਣਗੇ?
ਆ ਵੇਖੋ, ਇਹ ਲੋੜ ਵੀ ਆ ਔਰ ਲੋਕ ਏਕਤਾ ਵੀ ਚਾਹੁੰਦੇ ਆ। ਪੂਰੀ ਕੋਸ਼ਿਸ਼ ਹੋਊਗੀ ਔਰ ਅਸੀਂ ਵੱਡੇ ਤੋਂ ਵੱਡਾ ਤਿਆਗ ਕਰ ਸਕਦੇ ਹਾਂ। ਜੋ ਕੌਮ ਦਾ ਬੁਰਾ ਹਾਲ ਹੋਇਆ, ਇਹਦੇ ਵਾਸਤੇ ਉਹਦੇ ਬਹੁਤ ਮਾਮੂਲੀ ਚੀਜ਼ਾਂ ਨੇ। ਜਿੰਨਾ ਲੀਡਰਾਂ ਦੇ ਵਿੱਚ ਇਨਸਾਨੀਅਤ, ਧਰਮ ਤੇ ਸਿੱਖੀ ਤੇ ਸਰਬੱਤ ਦਾ ਭਲਾ ਹੈਗਾ, ਉਹ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਇਕੱਠੇ ਹੋਣਗੇ, 27 ਦੇ ਵਿੱਚ ਇਕੱਠੇ ਹੋਣਗੇ। ਔਰ ਸਾਨੂੰ ਪੂਰਨ ਆਸ ਆ ਕਿ ਅਸੀਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਕੇ ਇਕੱਠੇ ਕਰਾਂਗੇ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੀ ਡਿਵੈਲਪਮੈਂਟ ਵਾਸਤੇ।
ਛੋਟੇਪੁਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ, ਤੁਹਾਡਾ ਧੰਨਵਾਦ ਜੀ।
ਕੀਮਤੀ ਟਾਈਮ ਤੁਹਾਡਾ ਵੀਰ, ਤੁਸੀਂ ਬੜਾ ਕੀਤਾ। ਅੱਜ ਸਰਕਾਰਾਂ ਦਾ ਕਿੰਨਾ ਦਬਾਅ ਇੱਥੇ, ਚਾਰ ਪੰਜ ਸਰਕਾਰਾਂ ਤੁਰੀਆਂ ਫਿਰ ਰਹੀਆਂ, ਅਰਬਾਂਪਤੀ ਲੋਕ ਤੁਰੇ ਫਿਰ ਰਹੇ ਆ। ਤੁਸੀਂ ਆਣ ਕੇ ਸਾਡੀ ਗੱਲ ਸੁਣਨ ਆਏ ਹੋ, ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਸਾਡਾ ਸਾਥ ਦਿੱਤਾ। ਮੈਂ ਤੁਹਾਡਾ ਕਦੀ ਵੀ ਦੇਣ ਨਹੀਂ ਦੇ ਸਕਦਾ, ਮੈਂ ਹਮੇਸ਼ਾ ਤੁਹਾਡਾ ਤਾਬੇਦਾਰ।
ਸੋ ਇਹ ਸਨ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਕੱਦ ਰੱਖਣ ਵਾਲੇ ਸਰਦਾਰ ਸੁੱਚਾ ਸਿੰਘ ਛੋਟੇਪੁਰ। ਇਹ ਸਾਡੀ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਆ, ਤੁਹਾਨੂੰ ਕਿਸ ਤਰ੍ਹਾਂ ਨਾਲ ਲੱਗੀ ਆ? ਕੀ ਸੋਚਦੇ ਜੇ ਤੁਸੀਂ ਕਿ ਇਹ ਜਿਹੜਾ ਪੰਥਕ ਇਸ ਵੇਲੇ ਜਿਹੜਾ ਇਕੱਠ ਹੋਇਆ ਸਾਰੀਆਂ ਪਾਰਟੀਆਂ ਦਾ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ, ਕੀ ਇਹ ਭਾਈ ਮਨਦੀਪ ਸਿੰਘ ਦੀ ਚੋਣ ਦੀ ਜਿਹੜੀ ਆ ਜੇਤੂ ਮੁਹਿੰਮ ਦਾ ਜਿਹੜਾ ਆ ਇਹ ਆਗਾਜ਼ ਆ ਤੇ 2027 ਦੇ ਵਿੱਚ ਜਿਹੜੀ ਆ ਖੇਤਰੀ ਧਿਰਾਂ ਦੀ ਸਰਕਾਰ ਦਾ ਜਿਹੜਾ ਇਹ ਨੀਂਹ ਰੱਖਣ ਵਾਸਤੇ ਜਿਹੜਾ ਇਹ ਇਕੱਠ ਸਾਬਤ ਹੁੰਦਾ ਆ? ਆਪਣੇ ਵਿਚਾਰ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਅਖੀਰ 'ਚ ਗੁਰਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।